ਅੱਜ ਅਸੀਂ ਵੀਰ ਕਮਲਕਾਂਤ ਦੇ ਡੱਬਵਾਲੀ ਮੰਡੀ ਵਿੱਚ ਪਹੁੰਚੇ ਆਂਗੇ। ਇਹਨਾਂ ਦਾ ਬਹੁਤ ਹੀ ਸੋਹਣਾ ਔਰਗੈਨਿਕ ਤੇਲ ਦਾ ਕੰਮ ਹੈਗਾ। ਇਹਨਾਂ ਨੇ ਬੜੇ ਹੀ ਵਧੀਆ ਢੰਗ ਦੇ ਨਾਲ ਆਪਣੇ ਲੱਕੜ ਦੇ ਕੋਹਲੂ ਉਹਨਾਂ ਦਾ ਕੰਮ ਸ਼ੁਰੂ ਕੀਤਾ ਹੈ। ਤੁਸੀਂ ਵੇਖ ਸਕਦੇ ਹੋ ਵੀ ਬੜੇ ਸਲੋ ਚੱਕਰਾਂ ਦੇ ਨਾਲ ਤੇਲ ਨਿਕਲ ਰਿਹਾ ਹੈਗਾ। ਬੜੇ ਸਲੋ ਚੱਕਰਾਂ ਦੇ ਨਾਲ ਤੇਲ ਨਿਕਲ ਰਿਹਾ ਹੈਗਾ ਤੇ ਇਹ ਵੱਖ-ਵੱਖ ਸਰਸੋਂ ਦਾ ਤੇਲ, ਨਾਰੀਅਲ ਦਾ ਤੇਲ, ਬਦਾਮਾਂ ਦਾ ਤੇਲ, ਹੋਰ ਵੀ ਕਈ ਪ੍ਰਕਾਰ ਦੇ ਔਰਗੈਨਿਕ ਤੇਲ ਇਹ ਬੜੇ ਹੀ ਸੋਹਣੇ ਢੰਗ ਨਾਲ ਤੇ ਸਫਾਈ ਦੇ ਨਾਲ ਤਿਆਰ ਕਰਦੇ ਨੇਗੇ। ਜਿਸ ਵੀ ਵੀਰ ਨੂੰ ਇਸ ਤੇਲ ਦੀ ਲੋੜ ਹੋਵੇ ਤਾਂ ਡੱਬਵਾਲੀ।
ਡੱਬਵਾਲੀ 'ਚ ਸਰਕਾਰੀ ਹਸਪਤਾਲ ਦੇ ਸਾਹਮਣੇ ਚੌਟਾਲਾ ਰੋਡ 'ਤੇ ਤੁਸੀਂ ਲੱਕੜ ਦੇ ਕੋਹਲੂ ਲੱਗੇ ਹੋਏ ਵੇਖ ਵੀ ਸਕਦੇ ਹੋ ਤੇ ਆ ਵੀ ਸਕਦੇ ਹੋ ਤੇ ਕੋਈ ਵੀ ਤੇਲ ਲੈ ਸਕਦੇ ਹੋ। ਬਾਕੀ ਮੇਰਾ ਫੋਨ ਨੰਬਰ ਹੈਗਾ 70155 76563, 70155 76563 'ਤੇ ਤੁਸੀਂ ਫੋਨ ਕਰਕੇ ਕੋਈ ਵੀ ਤੇਲ ਮੰਗਵਾਉਣਾ ਚਾਹੋ ਤਾਂ ਕੋਰੀਅਰ ਰਾਹੀਂ ਮੰਗਵਾ ਵੀ ਸਕਦੇ ਹੋ ਜੀ।
ਕਮਲਕਾਂਤ ਜੀ ਬਹੁਤ ਹੀ ਨਾਈਸ ਤੇ ਮਿਲਣਸਾਰ ਇਨਸਾਨ ਨੇ। ਤੁਸੀਂ ਇੱਕ ਵਾਰੀ ਜ਼ਰੂਰ ਇਹਨਾਂ ਨੂੰ ਮਿਲ ਕੇ ਆਪਣਾ ਇਹਨਾਂ ਦੇ ਦੁਕਾਨ ਤੇ ਆ ਕੇ ਤੇਲ ਲੈ ਜਾਣ ਦੀ ਕਿਰਪਾਲਤਾ ਕਰੋ। ਧੰਨਵਾਦ।